ਲੌਕਡਾਊਨ ਦੇ ਵਿੱਚ ਮਟੀਰੀਅਲ ਘੱਟ ਮਿਲਦਾ ਸੀ ਤੇ ਕੁਝ ਪੇਪਰਸ ਵਗੈਰਾ ਸੀ ਜਾਂ ਇਦਾਂ ਕਾਰਡਬੋਰਡ ਵਗੈਰਾ ਪਿਆ ਹੋਇਆ ਸੀ ਤੇ ਉਸ ਤੋਂ ਹੌਲੀ ਹੌਲੀ ਬਣਾਉਣਾ ਚਾਲੂ ਕੀਤਾ ਤੇ ਫਿਰ ਮੈਂ ਗੁਰਦੁਆਰਾ ਸਾਹਿਬ ਦੇ ਮਾਡਲ ਬਣਾਉਣ ਲੱਪਿਆ ਫਿਰ ਉਹ ਸਾਖੀ ਦੇ ਜਿਵੇਂ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ ਤੇ ਉਸ ਨੂੰ ਸਮਰਪਿਤ ਤਕਸਰੀ ਕੇਸਗੜ੍ਹ ਸਾਹਿਬ ਦਾ ਸਾਡੇ ਪੰਜ ਤਖਤਾਂ ਜੋ ਇੱਕ ਤੱਕ ਤੱਕ ਸੀ ਕੇਸਗੜ੍ਹ ਸਾਹਿਬ ਦਾ ਮਾਡਲ ਮੈਂ ਤਿਆਰ ਕੀਤਾ ਏ ਜਿਵੇਂ ਕਿ ਸਕੂਲ ਟਾਈਮ ਤੋਂ ਬਾਅਦ ਜਦੋਂ ਜੇ ਸੰਨ ਜਾਂ ਛੁੱਟੀ ਹੁੰਦੀ ਹੈ ਜਾਂ ਸਕੂਲ ਟਾਈਮ ਤੋਂ ਬਾਅਦ ਮੈਂ 1 ਘੰਟਾ ਇਹ ਤੇ ਰਾਤ ਨੂੰ ਕੱਢ ਲੈਣਾ ਵਾ ਤੇ ਇਹ ਤੇ ਕਾਰਡਬੋਰਡ ਅਤੇ ਪੇਪਰ ਦੇ ਨਾਲ ਹੱਲੇ ਬਣਾਉਣਾ ਕਿਉਂਕਿ ਹੱਲੇ ਮੈਂ ਆਪਣੀ ਪਾਕਟ ਮਨੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਮਾਡਲ ਬਣਾਉਣਾ। ਕਿ ਪਿਛਲੇ ਦਿਨੀ ਸਾਹਿਬ ਜਾ ਦੇ ਦਾ ਸ਼ਹੀਦੀ ਦਿਹਾੜਾ ਲੰਘਿਆ ਕੁਝ ਦਿਨ ਪਹਿਲਾਂ ਉਸ ਨੂੰ ਸਮਰਪਿਤ ਜਿਹੜਾ ਇਹ ਮੈਂ ਮਾਡਲ ਤਿਆਰ ਕੀਤਾ ਸੀ। ਜੁਨਨ ਕਾਣਾ ਸਾਹਿਬ ਦਾ ਗੁਰਦੁਆਰਾ ਇੱਥੇ ਮੈਂ 16 ਦਿਨਾਂ ਦਾ ਸਮਾਂ ਇਹਡਾ ਨੂੰ ਤਿਆਰ ਕਰਨ ਦੇ ਵਿੱਚ ਲੱਗਾ। ਇਤਿਹਾਸਿਕ ਨਗਰੀ ਸ੍ਰੀ ਖਡੂਰ ਸਾਹਿਬ ਵਿਖੇ ਇੱਕ ਮੱਧ ਵਰਗੀ ਪਰਿਵਾਰ ਨਾਲ ਸੰਬੰਧਿਤ 16 ਸਾਲਾਂ ਨੌਜਵਾਨ ਜਿਸ ਵੱਲੋਂ ਕਾਰਡਬੋਰਡ ਦੀ ਮਦਦ ਨਾਲ ਵੱਖ-ਵੱਖ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਮਾਡਲ ਤਿਆਰ ਕੀਤੇ ਗਏ ਹਨ। ਅੱਜ ਅਸੀਂ ਉਸ ਨਾਲ ਵਿਸ਼ੇਸ਼ ਗੱਲਬਾਤ ਕਰਦੇ ਹੋਏ ਜਾਣਕਾਰੀ ਦਵਾਂਗੇ ਤੁਹਾਡਾ ਕੀ ਨਾਮ ਆ ਔਰ ਤੁਸੀਂ ਖਡੂਰ ਸਾਹਿਬ ਦੇ ਨਿਵਾਸੀ ਜੇ ਔਰ ਇਹ ਜਜਬਾਤ ਕਿਵੇਂ ਤੁਹਾਨੂੰ ਆਇਆ ਕਾਰਡਬੋਰਡ ਨਾਲ ਤੁਸੀਂ ਜਿਹੜੇ ਮਾਡਲ ਤਿਆਰ ਕਰ ਰਹੇ ਜੀ ਹਾਂਜੀ ਜਿਵੇਂ ਕਿ ਮੇਰਾ ਨਾਮ ਹਰਮਨ ਸਿੰਘ ਜੀ ਮੈਂ ਤਾਂ ਖਡੂਰ ਸਾਹਿਬ ਵਿੱਚ ਰਹਿਣਾ ਤੇ ਜਿਵੇਂ ਬੱਚੇ ਜਿਹੜੇ ਸੀ ਲੋਕਡਾਊਨ ਦੇ ਵਿੱਚ ਮੈਲਾਂ ਦੇ ਉੱਤੇ ਗੇਮਾਂ ਖੇਡਦੇ ਸੀ ਆਪਣਾ ਫਜ਼ੂਲ ਟਾਈਮ ਜਿਹੜਾ ਵੇਸਟ ਕਰਦੇ ਸੀ ਉਸ ਸਮੇਂ ਮੈਂ ਸੋਚਿਆ ਕਿ ਇਹਨਾਂ ਵਾਂਗ ਆਪਣਾ ਫਜ਼ੂਲ ਟਾਈਮ ਵੇਸਟ ਨਾ ਕਰਾਂ ਤੇ ਮੈਂ ਉਹਦੋਂ ਮਤਲਬ ਕਿ ਲੋਕਡਾਊਨ ਦੇ ਵਿੱਚ ਮਟੀਰੀਅਲ ਘੱਟ ਮਿਲਦਾ ਸੀ ਤੇ ਕੁਝ ਪੇਪਰਸ ਵਗੈਰਾ ਸੀ ਜਾਂ ਇਦਾਂ ਕਾਰਡਬੋਰਡ ਵਗੈਰਾ ਪਿਆ ਹੋਇਆ ਸੀ ਤੇ ਉਸ ਤੋਂ ਹੌਲੀ ਹੌਲੀ ਬਣਾਉਣਾ ਚਾਲੂ ਕੀਤਾ ਤੇ ਫਿਰ ਮੈਂ ਗੁਰਦੁਆਰਾ ਸਾਹਿਬ ਦੇ ਮਾਡਲ ਬਣਾਉਣ ਲੱਪਿਆ ਫਿਰ ਸਹੀ ਸਹੀ ਜੀ ਜਾਂ ਚੰਦੀ ਗਈ ਜਿਵੇਂ ਜਿਵੇਂ ਅ ਵਿਸਾਖੀ ਦੇ ਸ਼ੁਭ ਦਿਹਾੜੇ ਮੌਕੇ ਤੁਸੀਂ ਕਿਹੜਾ ਮਾਡਲ ਤਿਆਰ ਕੀਤਾ ਔਰ ਉਹਨੂੰ ਬਣਾਉਣ ਚ ਕਿੰਨਾ ਸਮਾਂ ਲੱਗਾ ਵਿਸਾਖੀ ਦੇ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਦੋਸੀ ਤੇ ਉਸ ਨੂੰ ਸਮਰਪਿਤ ਤਕਸਰੀ ਕੇਸਗੜ ਸਾਹਿਬ ਦਾ ਸਾਡੇ ਪੰਜ ਤਖਤਾਂ ਜੋ ਇੱਕ ਤਖਤ ਕੇਸਗੜ ਸਾਹਿਬ ਦਾ ਮਾਡਲ ਮੈਂ ਤਿਆਰ ਕੀਤਾ ਤੇ ਇਹ ਮਾਡਲ ਜਿਹੜਾ ਵਿਸ਼ੇਸ਼ ਤੌਰ ਤੇ ਵਿਸਾਖੀ ਜਿਸ ਦਿਨ ਸਾਡੇ ਗੁਰੂ ਸਾਹਿਬਾਨ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ ਉਸ ਨੂੰ ਸਮਰਪਿਤ ਮਾਡਲ ਤਿਆਰ ਕੀਤਾ ਇਸ ਮਾਡਲ ਨੂੰ ਤਿਆਰ ਕਰਨ ਵਿੱਚ ਕਿਹੜੀ ਕਿਹੜੀ ਚੀਜ਼ ਦੀ ਵਰਤੋਂ ਕਰਦੇ ਜੇ ਔਰ ਕਿੰਨਾ ਖਰਚਾ ਆ ਜਾਂਦਾ ਜਾਂ ਕਿੰਨਾ ਸਮਾਂ ਲੱਗਦਾ ਤੁਹਾਨੂੰ ਪੜਾਈ ਦੇ ਵਿੱਚ ਤੁਸੀਂ ਪੜ੍ਹਦੇ ਜੇ ਨਾਲ-ਨਾਲ ਨੌਵੀਂ ਜਮਾਤ ਵਿੱਚ ਕਿਸ ਤਰ੍ਹਾਂ ਇਹਨੂੰ ਸੰਬੰਧ ਦੇ ਪਾਉਂਦੇ ਸਾਰੇ ਕੰਮ ਨੂੰ ਏ ਜਿਵੇਂ ਕਿ ਸਕੂਲ ਟਾਈਮ ਤੋਂ ਬਾਅਦ ਜਦੋਂ ਜਿਸ ਦਿਨਾਂ ਛੁੱਟੀ ਹੁੰਦੀ ਹੈ ਜਾਂ ਸਕੂਲ ਟਾਈਮ ਤੋਂ ਬਾਅਦ ਮੈਂ ਇੱਕ ਘੰਟਾ ਇਹ ਤੇ ਰਾਤ ਨੂੰ ਕੱਢ ਲਾਣਾ ਵਾ ਤੇ ਇਹ ਤੇ ਕਾਰਡਬੋਰਡ ਅਤੇ ਪੇਪਰ ਦੇ ਨਾਲ ਹੱਲੇ ਬਣਾਉਣਾ ਕਿਉਂਕਿ ਹੱਲੇ ਮੈਂ ਆਪਣੀ ਪਾਕਟ ਮਨੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਮਾਡਲ ਬਣਾਉਣਾ। ਔਰ ਇਸ ਤੋਂ ਇਲਾਵਾ ਤੁਸੀਂ ਹੋਰ ਵੀ ਮਾਡਲ ਤਿਆਰ ਕੀਤੇ ਆ ਜਿਵੇਂ ਅ ਸ਼ੀਧੀ ਅ ਗੁਰਦੁਆਰਾ ਆਪਣਾ ਮਤਾ ਗੁਜਰੀ ਦੇ ਸਬੰਧ ਨਾਲ ਠੰਡੇ ਬੁਰਜ ਦੇ ਮਾਡਲ ਆ ਇਹਦੇ ਬਾਰੇ ਕੀ ਜਾਣਕਾਰੀ ਹੈ ਔਰ ਇਹ ਕਿਦੋਂ ਬਣਾਏ ਗਏ ਸੀ ਕਿੰਨਾ ਸਮਾਂ ਪਹਿਲਾਂ ਬਣਾਏ ਜਿਵੇਂ ਕਿ ਪਿਛਲੇ ਦਿਨੀ ਸਾਹਿਬ ਜادہ ਦਾ ਸ਼ਹੀਦੀ ਦਿਹਾੜਾ ਲੰਘਿਆ ਕੁਛੇ ਪਹਿਲਾਂ ਉਸ ਨੂੰ ਸਮਰਪਿਤ ਜਿਹੜਾ ਇਹ ਮਾਡਲ ਤਿਆਰ ਕੀਤਾ ਸੀ ਔਰ ਇਸ ਤੋਂ ਇਲਾਵਾ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਜੀ ਦਾ ਵੀ ਮਾਡਲ ਤੁਸੀਂ ਤਿਆਰ ਕੀਤਾ ਵਾ ਉਹ ਉਹਨੂੰ ਬਣਾਉਣ ਚ ਕਿੰਨਾ ਸਮਾਂ ਲੱਗਾ ਔਰ ਉਹ ਮਤਲਬ ਕਿਸ ਕਿਦੋਂ ਕਿੰਨੇ ਸਮੇਂ ਚ ਤਿਆਰ ਹੋ ਗਿਆ ਸੀ ਇਹ ਜਿਵੇਂ ਕਿ ਗੁਰਨਾਨਕ ਦੇਵ ਜੀ ਦਾ ਪਿਛਲੇ ਦਿਨੀ ਪ੍ਰਕਾਸ਼ ਤੇ ਹੜਾ ਨੰਗਿਆ ਸੀ ਉਸ ਨੂੰ ਸਮਰਪਿਤ ਜਿਹੜਾ ਮੈਂ ਨਨਕਾਣਾ ਸਾਹਿਬ ਦਾ ਮਾਡਲ ਤਿਆਰ ਕੀਤਾ ਸੀ ਜੋ ਨਨਕਾਣਾ ਸਾਹਿਬ ਦਾ ਗੁਰਦੁਆਰਾ ਇੱਥੇ ਮੈਂ 16 ਦਿਨਾਂ ਦਾ ਸਮਾਂ ਜਿਹੜਾ ਇਹਨੂੰ ਤਿਆਰ ਕਰਨ ਦੇ ਵਿੱਚ ਲਗਾਇਆ ਸੀ ਇਸ 15 ਜਿਵੇਂ ਗਣਤੰਤਰ ਦਿਵਸ ਆ ਜਾਂਦਾ ਵਾ ਆਜ਼ਾਦੀ ਦਿਹਾੜਾ ਆ ਜਾਂਦਾ ਵਾ ਉਦੋਂ ਵੀ ਤੁਸੀਂ ਮਾਡਲ ਤਿਆਰ ਕਰਦੇ ਜੇ ਔਰ ਇਸ ਦੌਰਾਨ ਤੁਸੀਂ ਜਿਹੜੀ ਨੌਜਵਾਨ ਪੀੜ੍ਹੀ ਆ ਉਹਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੇ ਔਰ ਕੀ ਆਪਣੇ ਵੱਲੋਂ ਉਹਨਾਂ ਨੂੰ ਅਪੀਲ ਕਰਦੇ ਜੇ ਨੌਜਵਾਨ ਪੀੜੀ ਨੂੰ ਤੇਹੀ ਸੰਦੇਸ਼ ਦੇਣਾ ਚਾਹਾਂਗਾ ਕਿਉਂਕਿ ਅੱਜ ਕੱਲ ਨੌਜਵਾਨ ਪੀੜੀ ਬਹੁਤ ਹੀ ਫਜ਼ੂਲ ਖਰਚ ਕਰ ਰਹੀ ਹੈ ਫਜ਼ੂਲ ਟਾਈਮ ਆਪਣਾ ਵੇਸਟ ਕਰ ਰਹੀ ਹੈ ਤੇ ਕਈ ਜਿਹੜੇ ਨਸ਼ਿਆਂ ਵਾਲੇ ਵੀ ਜਾ ਰਹੇ ਨੇ ਤੇ ਉਹਨਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਕਿਸੇ ਚੰਗੇ ਪਾਸੇ ਲੱਗੋ ਜਿਸ ਨਾਲ ਤੁਹਾਡੀ ਵੱਖਰੀ ਪਛਾਣ ਹੋਵੇ ਤੇ ਆਪਣੀ ਕੋਈ ਵੀ ਹਰ ਇੱਕ ਵਿਅਕਤੀ ਦੇ ਕੋਲ ਹੁਨਰ ਹੁੰਦਾ ਹੈ ਕਿਸੇ ਵੀ ਤਰੀਕੇ ਜਾਂ ਤਰੀਕਿਆਂ ਨਾਲ ਤੇ ਉਸ ਨੂੰ ਆਪਣੇ ਹੁਨਰ ਨੂੰ ਪਛਾਣਨ ਦੀ ਲੋੜ ਹੈ ਤਾਂ ਆਪਣਾ ਜਿਹੜਾ ਸਮਾਂ ਫਜ਼ੂਲ ਟਾਈਮ ਜਿਹੜਾ ਵੇਸਟ ਕਰਨਾ ਨਹੀਂ ਚਾਹੀਦਾ ਇਹਨਾਂ ਸਾਰੇ ਕੰਮਾਂ ਵਿੱਚ ਤੁਹਾਨੂੰ ਕਦੀ ਕਿਸੇ ਸੰਸਥਾ ਵੱਲੋਂ ਜਾਂ ਕਿਸੇ ਵੱਲੋਂ ਕੋਈ ਮਦਦ ਲਈ ਅਗੇ ਹੱਥ ਕੀਤੇ ਗਏ ਹੋਣ ਤੁਹਾਨੂੰ ਮਤਲਬ ਸ਼ਾਬਾਸ਼ ਦਿੱਤੀ ਗਈ ਹੋਵੇ ਜਾਂ ਸਨਮਾਨਿਤ ਕੀਤਾ ਗਿਆ ਹੋਵੇ ਕੋਈ ਐਵੇਂ ਦਾ ਸਮਾਂ ਆਇਆ ਹੋਵੇ ਇਹ ਪਿਛਲੇ ਦਿਨੀ ਜੋ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਪਹਿਲਾਂ ਜਥੇਦਾਰ ਸੀ ਉਹਨਾਂ ਨੇ ਉਸ ਸਮੇਂ ਜਦੋਂ ਮਹਾਰਾਜਾ ਅੰਮ੍ਰਿਤਸਰ ਸਾਹਿਬ ਦਾ 400 ਸਾਲ ਪੁਰਾਤਨ ਦੇਖ ਵਾਲਾ ਮਾਡਲ ਤਿਆਰ ਕੀਤਾ ਸੀ ਉਸ ਨੂੰ ਲਈ ਕਿ ਜਿਹੜਾ ਉਹਨਾਂ ਨੇ ਉੱਥੋਂ ਅਕਾਲ ਤਖਤ ਸਾਹਿਬ ਵੱਲੋਂ ਇੱਕ ਸਨਮਾਨਿਤ ਕੀਤਾ ਸੀ ਤੇ ਉਸ ਤੋਂ ਬਾਅਦ ਅ ਬਾਅਦ ਵਿੱਚ ਤਾਂ ਆਣੀ ਕੋਈ ਆਇਆ ਇਸ ਨੌਜਵਾਨ ਦੇ ਜਜ਼ਬੇ ਨੂੰ ਵੇਖ ਕੇ ਇੰਜ ਲੱਗਦਾ ਹੈ ਕਿ ਇਸ ਵੱਲੋਂ ਅੱਗੇ ਕਈ ਹੋਰ ਮਤਲਬ ਪ੍ਰਾਪਤੀਆਂ ਕੀਤੀਆਂ ਜਾਣੀਆਂ ਬਾਕੀ ਹਨ ਔਰ ਇਸ ਨੌਜਵਾਨ ਨੂੰ ਲੋੜ ਹੈ ਜ਼ਿਆਦਾ ਹਿੰਮਤ ਅਤੇ ਸਾਥ ਦੀ ਰਮਨ ਚਾਵਲਾ ਜਗਬਣੀ ਟੀਵੀ ਸ਼੍ਰੀ ਖਡੂਰ ਸਾਹਿਬ